ਇੱਕ ਸਾਧੂ ਦੀ ਭਗਤੀ ਪ੍ਰਵਾਨ ਹੋ ਗਈ। ਕਹਿੰਦੇ ਰੱਬ ਪ੍ਰਗਟ ਹੋਇਆ। ਤਾਂ ਖੁਸ਼ ਹੋ ਕੇ ਰੱਬ ਕਹਿੰਦਾ। ਭਾਈ ਤੇਰੀ ਭਗਤੀ ਪ੍ਰਵਾਨ ਹੈ, ਤੂੰ ਬਹੁਤ ਕਠਨ ਤਪ ਕੀਤਾ ਔਖੇ ਹੋ ਕੇ। ਚੱਲ ਮੰਗ ਕੀ ਚਾਹੀਦਾ ਹੈ? ਤਾਂ ਕਹਿੰਦੇ ਉਹ ਰੱਬ ਨੂੰ ਕਹਿੰਦਾ, ਮੇਰਾ ਹਿਸਾਬ ਕਰ ਦਿਓ। ਰੱਬ ਕਹਿੰਦਾ, ਨਹੀਂ ਜੋ ਤੂੰ ਮੰਗਣਾ ਮੰਗ ਲੈ, ਹਿਸਾਬ ਨਾ ਕਰਵਾ। ਕਹਿੰਦਾ, ਨਹੀਂ ਜੀ, ਜਿੰਨੀ ਮੈਂ ਭਗਤੀ ਕੀਤੀ ਹੈ ਉਹਦੇ ਹਿਸਾਬ ਦਾ ਜੋ ਬਣਦਾ ਹੈ ਉਹ ਮੈਨੂੰ ਦੇ ਦਿਓ। ਰੱਬ ਕਹਿੰਦਾ, ਭਾਈ ਹਿਸਾਬ ਨਾ ਕਰਵਾ, ਤੂੰ ਮੰਗ ਲੈ ਜੋ ਤੈਨੂੰ ਚਾਹੀਦਾ ਹੈ, ਪਰ ਤੂੰ ਐਵੇਂ ਨਾ ਕਹਿ। ਕਿਹਾ, ਜੀ ਮੈਂ ਤਾਂ ਜਿੰਨੀ ਭਗਤੀ ਕੀਤੀ ਹੈ, ਮੈਨੂੰ ਉਸਦੇ ਹਿਸਾਬ ਨਾਲ ਜੋ ਮੇਰਾ ਬਣਦਾ ਉਹ ਦੇ ਦਿਓ। ਕਹਿੰਦਾ, ਨਹੀਂ ਜੀ, ਇੰਜ ਤਾਂ ਮੇਰਾ ਬਹੁਤ ਕੁਝ ਬਣਦਾ ਹੈ। ਮੈਨੂੰ ਤਾਂ ਚਾਲੀ ਸਾਲ ਹੋ ਗਏ ਭਗਤੀ ਕਰਦਿਆਂ। ਮੈਂ ਘਰ-ਬਾਰ ਛੱਡਿਆ ਹੋਇਆ ਹੈ। ਭੁੱਖੇ ਰਹਿ ਰਹਿ ਕੇ ਭਗਤੀ ਕੀਤੀ ਹੈ। ਗਰਮੀ ਸਰਦੀ ਮੀਂਹ ਹਨੇਰੀ ਵਿੱਚ ਮੈਂ ਬੰਦਗੀ ਨਹੀਂ ਛੱਡੀ। ਹੁਣ ਤੁਸੀਂ ਮੈਨੂੰ ਕਹਿੰਦੇ ਹੋ ਜੋ ਮੰਗਣਾ ਮੰਗ ਲੈ, ਜੋ ਮੇਰਾ ਬਣਦਾ ਉਹ ਦੇ ਦਿਓ। ਰੱਬ ਨੇ ਕਿਹਾ, ਭਾਈ ਹਿਸਾਬ ਨਹੀਂ ਕਰੀਦਾ, ਲੇਖਾ ਦੇਣ ਲੱਗਿਆਂ ਬੰਦਾ ਛੁੱਟ ਨਹੀਂ ਸਕਦਾ। ਤੂੰ ਜੋ ਮੰਗਣਾ ਹੈ ਮੰਗ ਲੈ, ਤੇਰੇ 'ਤੇ ਖੁਸ਼ ਹਾਂ। ਕਹਿੰਦੇ ਜਦੋਂ ਨਹੀਂ ਮੰਨਿਆ ਉਹ ਸਾਧੂ, ਤਾਂ ਉਦੋਂ ਰੱਬ ਨੇ ਕਿਹਾ, ਚੱਲ ਹਿਸਾਬ ਹੀ ਕਰ ਲੈਂਦੇ ਹਾਂ। ਜੋ ਤੇਰਾ ਚਾਲੀ ਸਾਲਾਂ ਦਾ ਬੰਦਗੀ ਦਾ ਬਣਦਾ ਹੈ। ਮੀਂਹ ਹਨੇਰੀ ਸਰਦੀ 'ਚ ਤੂੰ ਬੰਦਗੀ ਕੀਤੀ ਹੈ। ਨਾਗਾ ਨਹੀਂ ਪਾਇਆ, ਚੌਂਕੜਾ ਮਾਰ ਕੇ ਬਹਿੰਦਾ ਰਿਹਾ ਹੈ ਸਰਦੀ ਗਰਮੀ ਵਿੱਚ। ਤੂੰ ਚੌਂਕੜਾ ਮਾਰ ਕੇ ਭਗਤੀ ਕੀਤੀ ਹੈ। ਚੱਲ ਫਿਰ ਹਿਸਾਬ ਹੀ ਕਰ ਲੈਂਦੇ ਹਾਂ। ਕਹਿੰਦਾ ਹੈ, ਜੀ ਹਿਸਾਬ ਕਰ ਦਿਓ, ਮੇਰਾ ਕੀ ਬਣਦਾ ਹੈ? ਕਹਿੰਦੇ ਹੈ। ਫਿਰ ਰੱਬ ਨੇ ਕਿਹਾ, ਜਿਹੜੇ ਪੱਥਰ ਦੀ ਸਿੱਲ ਉੱਤੇ ਤੂੰ ਰੋਜ਼ ਚੌਂਕੜਾ ਮਾਰ ਕੇ ਬਹਿੰਦਾ ਸੀ, ਨਾ ਕੱਪੜਾ ਵਿਛਾ ਕੇ, ਕਹਿੰਦੇ ਉਹ ਪੱਥਰ ਵਿੱਚ ਵੀ ਜਾਨ ਹੈ। ਚਾਲੀ ਸਾਲ ਤੂੰ ਪੱਥਰ 'ਤੇ ਚੌਂਕੜਾ ਮਾਰ ਕੇ ਬੈਠਾ ਹੈ। ਚੱਲ ਚਾਲੀ ਸਾਲ ਹੁਣ ਮਰ ਕੇ ਪੱਥਰ ਬਣ। ਤੇਰੇ ਉੱਤੇ ਉਹ ਜੀਵ ਬੈਠੇਗਾ। ਚਾਲੀਆਂ ਸਾਲਾਂ ਬਾਅਦ ਹਿਸਾਬ ਕਰਾਂਗੇ। ਕਹਿੰਦਾ, ਨਹੀਂ ਜੀ, ਇਹ ਨਾ ਕਹੋ। ਕਹਿੰਦੇ, ਨਹੀਂ, ਹੁਣ ਤੂੰ ਚਾਲੀ ਸਾਲ ਪੱਥਰ ਬਣ ਪਹਿਲਾਂ। ਹੱਥ ਜੋੜ ਕੇ ਖਲੋ ਗਿਆ। ਕਹਿੰਦਾ, ਜੀ ਇਹ ਲੇਖਾ ਨਹੀਂ ਦੇ ਹੋਣਾ। ਪਾਤਸ਼ਾਹ ਨੇ ਇਹੋ ਗੱਲ ਬਾਣੀ ਅੰਦਰ ਕਹੀ ਹੈ। ਰੱਬ ਕੋਲੋਂ ਹਿਸਾਬ ਨਾ ਮੰਗਣ ਲੱਗ ਜਾਈਂ। ਤੂੰ ਕਿੰਨੇ ਵੀ ਚੰਗੇ ਕਰਮ ਕਰੇ ਹੋਣ ਤਾਂ ਵੀ ਰੱਬ ਨੂੰ ਕਹਿਣਾ ਹੈ। ਲੇਖਾ ਕਿਤਿ ਨ ਛੁਟੀਐ ਖਿਨਿ ਖਿਨਿ ਭੁੱਲਣਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜਦੋਂ ਕੋਈ ਕਹਿੰਦਾ ਹੈ ਮਾਫ਼ ਕਰ ਦਿਓ, ਰੱਬ ਮਾਫ਼ ਕਰ ਦਿੰਦਾ ਹੈ। ਇਹ ਉਹਦੀ ਵਡਿਆਈ ਹੈ।